ਜਿਸ ਸਮੇਂ ਸਤਿਗੁਰੂ ਸਾਹਿਬ ਜੀ ਲਾਹੌਰ ਵਿੱਚ ਗਏ ਹਨ, ਇੱਥੇ ਕਸਾਬਖਾਨਿਆਂ ਦੇ ਵਿੱਚ ਗਊਆਂ ਕਤਲ ਕੀਤੀਆਂ ਜਾ ਰਹੀਆਂ। ਇਹ ਸਭ ਕੁਝ ਦੇਖ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਇੱਥੇ ਲਾਹੌਰ ਦੇ ਵਿੱਚ ਜ਼ਹਿਰ ਵਰਤਿਆ ਹੋਇਆ ਹੈ, ਇੱਥੋਂ ਅਸੀਂ ਚੱਲਣਾ ਕਰੀਏ, ਇੱਥੇ ਨਹੀਂ ਟਿਕਣਾ। ਔਰ ਸਤਿਗੁਰੂ ਜੀ ਨੇ ਸਾਧ ਸੰਗਤ ਬਚਨ ਕੀਤੇ ਕਿ ਇਹ ਜਿਹੜਾ ਲਾਹੌਰ ਸ਼ਹਿਰ ਹੈ, ਇੱਥੇ ਸਵਾ ਪਹਿਰ ਤੱਕ ਜ਼ਹਿਰ ਵਰਤਿਆ ਕਰੇਗਾ। ਉਸ ਸਮੇਂ ਤੋਂ ਸਾਧ ਸੰਗਤ ਜਦੋਂ ਸਤਿਗੁਰੂ ਜੀ ਗਏ ਨੇ, ਸਵਾ ਪਹਿਰ ਤੱਕ ਕਹਿੰਦੇ ਇਸ ਤਰ੍ਹਾਂ ਲੋਕ ਲੜਿਆ ਕਰਦੇ, ਝਗੜਿਆ ਕਰਦੇ, ਕਈ ਵਾਰ ਕਤਲ ਵੀ ਹੋ ਜਾਇਆ ਕਰਦੇ। ਬਹੁਤ ਜ਼ਿਆਦਾ ਦੁੱਖ ਪਾਉਣਾ ਕੀਤਾ ਇਹਨਾਂ ਨੇ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਜਗਤ ਦੇ, ਸੰਸਾਰ ਦੇ ਭਲੇ ਵਾਸਤੇ, ਸੰਸਾਰੀ ਲੋਕਾਂ ਦੀ ਰਾਖੀ ਵਾਸਤੇ ਅਵਤਾਰ ਲੈਣਾ ਕੀਤਾ ਹੈ। ਪਰ ਉਸ ਸਮੇਂ ਜਦੋਂ ਇਹ ਹਾਲਤ ਦੇਖੀ, ਉਹਨਾਂ ਲੋਕਾਂ ਦੇ ਮਨ ਦੇਖਣਾ ਕੀਤੇ, ਇਹ ਬਚਨ ਕੀਤੇ ਸਨ। ਸਮਾਂ ਲੰਘਦਾ ਗਿਆ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਰਤਾਰਪੁਰ ਨਗਰ ਵਸਾਇਆ। ਲਾਹੌਰ ਦੇ ਲੋਕ ਇਸ ਗੱਲ ਨੂੰ ਜਾਣਦੇ ਸਨ ਕਿ ਅਸੀਂ ਸਤਿਗੁਰੂ ਮਹਾਰਾਜ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕੇ। ਇਕੱਠੇ ਹੋ ਕਰਕੇ ਕਰਤਾਰਪੁਰ ਸਾਹਿਬ ਆਏ ਔਰ ਬੇਨਤੀ ਕੀਤੀ, ਮਹਾਰਾਜ ਜੀ, ਸਾਨੂੰ ਬਖਸ਼ ਲੈਣਾ ਕਰੋ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਸਿੱਖੀ ਧਾਰਨ ਕਰੋ, ਸਿੱਖੀ ਕਮਾਉਣਾ ਕਰੋ। ਇਹ ਕਹਿਣ ਲੱਗੇ, ਮਹਾਰਾਜ ਜੀ, ਸਾਡੇ ਕੋਲੋਂ ਸਿੱਖੀ ਧਾਰਨ ਨਹੀਂ ਹੋਣੀ, ਕਮਾਈ ਨਹੀਂ ਜਾਣੀ। ਇਸ ਤਰ੍ਹਾਂ ਮੋੜ ਦਿੱਤਾ। ਫਿਰ ਸਾਧ ਸੰਗਤ ਉਸ ਸਮੇਂ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਸ਼ਰਨ ਵਿੱਚ ਇਹਨਾਂ ਨੇ ਆਉਣਾ ਕੀਤਾ। ਜਦੋਂ ਸਤਿਗੁਰੂ ਜੀ ਤਖਤ ਤੇ ਬਿਰਾਜਮਾਨ ਹੋਏ ਖਡੂਰ ਸਾਹਿਬ ਵਿਖੇ, ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵੀ ਬਚਨ ਕੀਤਾ, ਭਾਈ ਸਿੱਖੀ ਧਾਰਨ ਕਰੋ, ਤਾਂ ਇਹਨਾਂ ਨੇ ਜਵਾਬ ਦੇ ਦਿੱਤਾ। ਉਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਭਾਈ ਫਿਰ ਤੁਸੀਂ ਝੂਠੇ ਬਣੇ ਰਹੋਗੇ। ਸਮਾਂ ਲੰਘਦਾ ਗਿਆ, ਧੀਰਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਗੁਰਤਾ ਗੱਦੀ ਤਖਤ ਤੇ ਬਿਰਾਜਮਾਨ ਹੋਏ ਹਨ, ਇਹ ਲਾਹੌਰੀਏ ਫਿਰ ਸਤਿਗੁਰੂ ਮਹਾਰਾਜ ਸ਼ਰਨ ਵਿੱਚ ਆਏ ਔਰ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਜੀ, ਸਾਨੂੰ ਹੁਣ ਤਾਂ ਬਖਸ਼ ਲੈਣਾ ਕਰੋ। ਮਹਾਰਾਜ ਨੇ ਬਚਨ ਕੀਤਾ, ਭਾਈ, ਸਿੱਖੀ ਧਾਰਨ ਕਰੋ, ਸਿੱਖੀ ਕਮਾਓ। ਇਹ ਕਹਿਣ ਲੱਗੇ, ਮਹਾਰਾਜ, ਸਾਡੇ ਕੋਲੋਂ ਸਿੱਖੀ ਨਹੀਂ ਕਮਾਈ ਜਾਂਦੀ, ਸਾਨੂੰ ਬਖਸ਼ ਲੈਣਾ ਕਰੋ, ਤੁਹਾਡੇ ਤੋਂ ਬਿਨਾਂ ਸਾਨੂੰ ਕੌਣ ਬਖਸ਼ੇਗਾ? ਉਸ ਸਮੇਂ ਸਤਿਗੁਰੂ ਰਾਮਦਾਸ ਮਹਾਰਾਜ ਜੀ, ਜਦੋਂ ਸਤਿਗੁਰੂ ਮਹਾਰਾਜ ਜੀ ਦਾ ਲਾਹੌਰ ਦੇ ਵਿੱਚ ਚੂਨਾ ਮੰਡੀ ਅੰਦਰ ਅਵਤਾਰ ਹੋਇਆ ਔਰ ਇੱਥੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਸੇਵਾ ਕਰਦੇ ਨੇ। ਉਸ ਸਮੇਂ ਜਦੋਂ ਇਹ ਲਾਹੌਰੀਏ ਆਏ ਹਨ, ਸਤਿਗੁਰੂ ਮਹਾਰਾਜ ਜੀ ਇਹਨਾਂ ਨੂੰ ਦੇਖ ਕਰਕੇ ਕਿ ਇਹਨਾਂ ਦੇ ਹੱਥ ਵਿੱਚ ਕੁਝ ਵੀ ਨਹੀਂ, ਕਰਮ ਹੀ ਇਹਨਾਂ ਤੋਂ ਬੇਮੁਖ ਕਰਵਾ ਰਹੇ ਹਨ। ਸਤਿਗੁਰੂ ਮਹਾਰਾਜ ਜੀ ਨੇ ਉਸ ਸਮੇਂ ਬਖਸ਼ ਕਰਕੇ ਇਹ ਅਗਲਾ ਸ਼ਲੋਕ ਉਚਾਰਨ ਕੀਤਾ ਹੈ।
ਮਹੱਲਾ ਤੀਜਾ। ਲਾਹੋਰ ਸਹਰ ਅੰਮ੍ਰਿਤਸਰ ਸ਼ਕਤੀ ਦਾ ਘਰ।
ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਗਉੜੀ ਕੀ ਵਾਰ ਅੰਦਰ ਇਹ ਦੱਸਿਆ ਹੈ ਕਿ ਜਿਹੜੇ ਇਹ ਲਾਹੌਰੀਏ ਸਨ, ਇਹ ਪਹਿਲਾਂ ਗੁਰੂ ਮਹਾਰਾਜ ਜੀ ਤੋਂ ਫਿਟਕਾਰੇ ਹੋਏ ਸਨ। ਗੁਰ ਬਾਬੇ ਫਿਟਕੇ ਸੇ ਫਿਟੇ, ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਹਨਾਂ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੋਖੀ ਸਭ ਟਾਰੇ। ਸਤਿਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਕਿ ਭਾਈ, ਜਿਨ੍ਹਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨਾਂ ਲਾਹੌਰੀਆਂ ਨੂੰ ਫਿਟਕਾਰਨਾ ਕੀਤਾ ਸੀ, ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਵੀ ਇਹ ਆਪਣੇ ਆਪ ਨੂੰ ਬਖਸ਼ਾ ਨਾ ਸਕੇ। ਗੁਰ ਬਾਬੇ ਫਿਟਕੇ ਸੇ ਫਿਟੇ, ਗੁਰ ਅੰਗਦ ਕੀਤੇ ਕੂੜਿਆਰੇ। ਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਿਚਾਰਿਆ ਵੀ ਇਹਨਾਂ ਦੇ ਹੱਥ ਹੈ ਕੀ? ਗੁਰ ਚੌਥੀ ਪੀੜ੍ਹੀ ਟਿਕਿਆ। ਮਹਾਰਾਜ ਕਹਿੰਦੇ, ਤੀਸਰੇ ਪਾਤਸ਼ਾਹ ਜਿਨ੍ਹਾਂ ਨੇ ਸਾਨੂੰ ਚੌਥੀ ਥਾਂ ਤੇ ਟਿਕਾਉਣਾ ਕੀਤਾ ਹੈ, ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਇਹਨਾਂ ਨੂੰ ਸਾਧ ਸੰਗਤ ਬਖਸ਼ਣਾ ਕੀਤਾ ਸੀ। ਮਹੱਲਾ ਤੀਜਾ, ਇੱਥੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਇਕੱਤਰ ਕਰਕੇ ਲਿਖਵਾਉਣਾ ਕੀਤੀ ਹੈ, ਤੇ ਇੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਲੋਕ ਦੇ ਨਾਲ ਹੀ ਇਹ ਸ਼ਲੋਕ ਮਿਲਣਾ ਕੀਤਾ ਹੈ। ਮਹੱਲਾ ਤੀਜਾ, ਲਾਹੋਰ ਸਹਰੁ ਅੰਮ੍ਰਿਤਸਰ। ਮਹਾਰਾਜ ਕਹਿੰਦੇ ਭਾਈ ਜਿਹੜਾ ਲਾਹੌਰ ਹੈ ਇਹ ਸ਼ਹਿਰ ਜਾਏਗਾ ਔਰ ਇਸ ਦੇ ਨਾਲ ਹੀ ਜਿਹੜਾ ਅੰਮ੍ਰਿਤਸਰ ਹੈ ਸਿਫਤੀ ਦਾ ਘਰ ਵਸ ਜਾਵੇਗਾ। ਭਾਵ ਲਾਹੌਰ ਤਾਂ ਸ਼ਹਿਰ ਦੀ ਤਰ੍ਹਾਂ ਵਸ ਜਾਏਗਾ, ਇੱਥੇ ਲੋਕ ਪਹਿਲਾਂ ਵਾਂਗੂ ਸੁਖੀ ਰਹਿਣ ਲੱਗ ਜਾਣਗੇ, ਵਪਾਰ ਚੱਲਣਗੇ ਔਰ ਅੰਮ੍ਰਿਤਸਰ ਸਾਹਿਬ ਵਿਖੇ ਪਰਮੇਸ਼ਰ ਦੀ ਸਿਫਤੀ ਦਾ ਘਰ ਬਣੇਗਾ, ਵਾਹਿਗੁਰੂ ਦੀ ਸਿਫਤੀ ਹੋਵੇਗੀ। ਸਤਿਗੁਰੂ ਮਹਾਰਾਜ ਜੀ ਦੇ ਇਹਨਾਂ ਬਚਨਾਂ ਸਦਕਾ ਸਾਧ ਸੰਗਤ ਉਸ ਦਿਨ ਤੋਂ ਲਾਹੌਰ ਦੇ ਵਿੱਚ ਨਾ ਹੀ ਕੋਈ ਲੜਾਈ ਝਗੜਾ ਹੋਇਆ, ਉਸੇ ਤਰ੍ਹਾਂ ਜਿਵੇਂ ਪਹਿਲਾਂ ਹੋਇਆ ਕਰਦਾ ਸੀ, ਔਰ ਨਾ ਹੀ ਕੋਈ ਘਰਾਣਾ ਆਪਸ ਵਿੱਚ ਲੜ ਕੇ ਮਰਿਆ। ਤੇ ਇੱਧਰ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚਰਨ ਪਾ ਕਰਕੇ ਨਗਰ ਵਸਾਉਣਾ ਕੀਤਾ ਔਰ ਦਿਨ ਰਾਤ ਪਰਮਾਤਮਾ ਦੀ ਕੀਰਤੀ ਦੇ ਵਿੱਚ ਸਿੱਖਾਂ ਨੂੰ ਲਾਉਣਾ ਕੀਤਾ। ਕਹਿਰ ਵਰਤਿਆ ਕਰੇਗਾ।